ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਧਾਂ ਨੇ ਬਚਨ ਕਰਤਾ ਕਿ ਹੁਣ ਤੀਰਥਾਂ ਤੇ ਇਸ਼ਨਾਨ ਕਰਨਾ ਚਾਹੀਦਾ ਹੈ। ਮਹਾਰਾਜ ਕਹਿਣ ਲੱਗੇ, ਤੀਰਥਾਂ ਉੱਤੇ ਜਾ ਕੇ ਨਹਾਉਣ ਦਾ ਤਾਂ ਫਾਇਦਾ ਜੇ ਭਾਵਨਾ ਕਰੀਏ, ਭਾਵਨਾ ਨਾਲ ਇਸ਼ਨਾਨ ਕਰੀਏ। ਜਦ ਮਨ ਦੇ ਅੰਦਰ ਭਾਵਨਾ ਹੀ ਨਹੀਂ ਹੈ, ਭਾਣਾ ਹੀ ਨਹੀਂ ਮੰਨਦੇ, ਜਦ ਉਹਨੂੰ ਭਾਉਂਦਾ ਹੀ ਨਹੀਂ ਇਹ, ਤਾਂ ਕੀ ਨਹਾ ਕੇ ਕਰੋਗੇ? ਭਗਤ ਕਬੀਰ ਜੀ ਨੂੰ ਕਹਿਣ ਲੱਗੇ, ਬਹੁਤ ਸਾਰੇ ਸਾਧੂ ਮਹਾਤਮਾ ਆਏ, ਕਬੀਰ ਜੀ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਜਾ ਰਹੇ ਹਾਂ। ਕਿੱਧਰ ਜਾ ਰਹੇ ਹੋ ਬਈ? ਕਹਿਣ ਲੱਗੇ ਅਸੀਂ ਅਠਾਹਠ ਤੀਰਥਾਂ ਤੇ ਚੱਲੇ ਹਾਂ, ਤੁਸੀਂ ਵੀ ਚੱਲੋ ਨਾਲ। ਕਬੀਰ ਜੀ ਕਹਿਣ ਲੱਗੇ, ਨਹੀਂ ਬਈ ਅਸੀਂ ਤਾਂ ਇੱਥੇ ਹੀ ਠੀਕ ਹਾਂ, ਜੇ ਬਹੁਤੀ ਜਿੱਦ ਕਰਦੇ ਹੋ, ਆਹ ਇੱਕ ਕੌੜ ਤੂੰਬੀ ਹੈ ਮੇਰੇ ਪਾਸ, ਕੌੜ ਤੂੰਬਾ ਕਹਿ ਲਓ, ਕੌੜ ਤੂੰਬਾ ਜਿਹਾ ਦੇਤਾ ਇੱਕ, ਕਹਿੰਦੇ ਇਹਨੂੰ ਅਠਾਹਠ ਤੀਰਥਾਂ ਤੇ ਨਵਾ ਕੇ ਲਿਆਇਓ, ਮੇਰੀ ਜਗ੍ਹਾ ਤੇ ਜਾਵੇਗੀ। ਜਦੋਂ ਅਠਾਹਠ ਤੀਰਥਾਂ ਤੇ ਆਏ ਕਈ ਸਾਲਾਂ ਬਾਅਦ, ਬੜੇ ਪ੍ਰਸੰਨ ਹੋਏ, ਸਭ ਨੂੰ ਲੰਗਰ ਛਕਾਇਆ। ਕਬੀਰ ਜੀ ਕਹਿਣ ਲੱਗੇ, ਲੋਈ ਆ ਜਿਹੜੀ ਕੌੜ ਤੂੰਬੀ ਜੀ ਲਿਆਂਦੀ ਹੈ, ਇਹਦੀ ਚਟਣੀ ਬਣਾ ਲਓ। ਜਾਂ ਉਹਦੀ ਚਟਣੀ ਬਣਾ ਲਈ। ਜਦ ਸਾਰੇ ਜਾਣੇ ਇੱਕ ਇੱਕ ਦੋ ਦੋ ਪ੍ਰਸ਼ਾਦੇ ਛਕ ਹਟੇ, ਕਹਿੰਦੇ ਹੁਣ ਚਟਣੀ ਵਰਤਾ ਦਿਓ ਇਹਨਾਂ ਨੂੰ। ਉਹ ਚਟਣੀ ਸਾਰੀਆਂ ਨੇ ਥਾਲੀਆਂ 'ਚ ਰੱਖੀ। ਜਦ ਇੱਕ ਇੱਕ ਬੁਰਕੀ ਲਾਈ, ਥੂ ਥੂ ਕਰਨ ਲੱਗ ਪਏ, ਆਹ ਏਡੀ ਕੌੜੀ ਹੈ, ਸਾਨੂੰ ਇਹ ਚਟਣੀ ਕਿੱਥੋਂ ਦੇ, ਜ਼ਹਿਰ ਖਵਾਤਾ। ਕਬੀਰ ਜੀ ਕਹਿਣ ਲੱਗੇ, ਲੋਈ ਇਹ ਤੂੰ ਕੀ ਕੀਤਾ, ਇਹ ਕੀ ਬਣਾਇਆ? ਕਹਿੰਦੇ ਜੀ ਕੌੜ ਤੁੰਬੀ ਉਹੀ। ਕਬੀਰ ਜੀ ਕਹਿੰਦੇ ਮਿੱਠੀ ਨਹੀਂ ਹੋਈ। ਕਹਿੰਦੇ ਬਈ ਭਗਤੋ, ਇਹ ਅਠਾਹਠ ਤੀਰਥਾਂ ਤੇ ਤੁਹਾਡੇ ਨਾਲ ਜਾ ਕੇ ਨਹਾ ਕੇ ਆਈ ਹੈ, ਇਹ ਤਾਂ ਉਹੀ ਜੀ ਰਹੀ ਫਿਰ, ਇਹਦੇ ਤਾਂ ਕੋਈ ਫਰਕ ਨਹੀਂ ਪਿਆ ਤਾਂ। ਉਹ ਇਸ ਕਰਕੇ ਕਬੀਰ ਜੀ ਨੇ ਉਚਾਰਨ ਕੀਤਾ, ਲੌਕੀ ਅਠਸਠ ਤੀਰਥ ਨਹਾਈ ਕੌਰਾਪਨ ਤਉ ਨਾ ਜਾਈ। ਜਿੰਨਾ ਮਰਜ਼ੀ ਤੀਰਥਾਂ ਤੇ ਜਾ ਕੇ ਕੋਈ ਇਸ਼ਨਾਨ ਕਰ ਲਵੇ, ਜਿਹੜੀ ਕੁੜੱਤਣ ਹੈ ਉਹ ਖਤਮ ਨਹੀਂ ਹੁੰਦੀ, ਕਿਉਂਕਿ ਤਰੀਕਾ ਨਹੀਂ ਹੈ। ਭਾਣਾ ਮੰਨਣਾ ਨਹੀਂ ਪਰਮੇਸ਼ਰ ਦਾ, ਭਾਵਨਾ ਕਰਨੀ ਨਹੀਂ, ਉਹਨੂੰ ਇਹ ਭਾਉਂਦਾ ਨਹੀਂ, ਇਹ ਤੀਰਥਾਂ ਤੇ ਤੁਰਿਆ ਫਿਰਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹ ਜਿਹੜੇ ਤੀਰਥਾਂ ਦੇ ਉੱਤੇ ਤੁਸੀਂ ਇਸ਼ਨਾਨ ਕਰਨ ਜਾਂਦੇ ਹੋ, ਤੀਰਥ ਨਹਾਵਾਂ ਜੇ ਤਿਸ ਭਾਵਾਂ।
ਪਹਿਲਾਂ ਵਾਹਿਗੁਰੂ ਨੂੰ ਪੁੱਛ ਲਈਏ ਵੀ ਤੁਹਾਨੂੰ ਇਹ ਭਾਉਂਦਾ ਤੀਰਥਾਂ ਤੇ ਇਸ਼ਨਾਨ ਕਰਨਾ? ਜੇ ਪਰਮੇਸ਼ਰ ਨੂੰ ਨਹੀਂ ਭਾਉਂਦਾ ਤੇ ਫਿਰ ਆਪਾਂ ਕੀ ਜਾਣਾ? ਮਹਾਰਾਜ ਕਹਿੰਦੇ ਜਿਹੜਾ ਨਾਮ ਜਪਣ ਵਾਲਾ ਬੰਦਾ ਹੈ ਉਹਨੇ ਤੀਰਥ ਤੇ ਕੀ ਲੈਣਾ ਜਾ ਕੇ। ਸੋ ਇਸ ਕਰਕੇ ਸੋ ਜਿਵੇਂ ਰਾਜਾ ਹੋਇਆ, ਭਜਨੀਕ ਰਾਜਾ, ਉਹਨੇ ਸੰਕਲਪ ਕਰ ਲਿਆ ਕਿ ਮੈਂ ਜਾ ਕੇ ਇਸ਼ਨਾਨ ਕਰਕੇ ਆਵਾਂ ਅਠਾਹਠ ਤੀਰਥਾਂ ਤੇ। ਰਾਤ ਨੂੰ ਬਾਰਾਂ ਵਜੇ ਆਕਾਸ਼ ਬਾਣੀ ਹੁੰਦੀ ਹੈ। ਕਹਿੰਦੇ ਇਹ ਰਾਜਨ ਤੀਰਥਾਂ ਦੇ ਉੱਤੇ ਇਸ਼ਨਾਨ ਕਰਨ ਜਾਣਾ? ਕਹਿੰਦੇ ਹਾਂ ਜੀ। ਕਹਿੰਦੇ ਕਿੰਨੇ ਸਾਲ ਲੱਗ ਜਾਣੇ ਤੈਨੂੰ, ਇੱਧਰ ਉੱਧਰ ਭਟਕਿਆ ਫਿਰੇਂਗਾ, ਜੇ ਤੈਨੂੰ ਇੱਥੇ ਇਸ਼ਨਾਨ ਕਰਾ ਦੇਣ ਅਠਾਹਠ ਤੀਰਥ। ਨਾਮ ਜਪਣ ਵਾਲਾ, ਨਾਮ ਜਪਣ ਵਾਲੇ ਦੇ ਕੋਲੇ ਅਠਾਹਠ ਤੀਰਥ ਆਪਣੇ ਆਪ ਹੀ ਆ ਜਾਂਦੇ ਨੇ। ਰਾਜੇ ਨੂੰ ਕਹਿਣ ਲੱਗੇ ਵਸਤਰ ਉਤਾਰੋ, ਵਸਤਰ ਉਤਾਰ ਤੇ ਅਠਾਹਠ ਧਾਰਾਂ ਵਗੀਆਂ, ਉੱਥੇ ਇਸ਼ਨਾਨ ਕਰਾਤਾ। ਮਹਾਰਾਜ ਕਹਿੰਦੇ ਗੱਲ ਤਾਂ ਸਾਰੀ ਭਾਵਨਾ ਉੱਤੇ ਖੜੀ ਹੈ, ਲੋਕ ਤੀਰਥ ਦੜਾ ਦੜ ਨਹਾਉਂਦੇ ਨੇ ਤੇ ਫੇਰ ਬਣਦਾ ਉੱਥੇ ਕੁਝ ਵੀ ਨਹੀਂ। ਫਿਰ ਗੁਮਾਨ ਕਰਦੇ ਨੇ ਮਨ ਦੇ ਅੰਦਰ, ਉਹ ਗੁਮਾਨ ਕਰਕੇ ਹੀ ਸਾਰੇ ਕੀਤੇ ਕਰਾਈ ਪਾਣੀ 'ਚ ਪੈ ਜਾਂਦੀ ਉਹਨਾਂ ਦੀ। ਤੀਰਥ ਨਾਵਾ ਜੇ ਤਿਸ ਭਾਵਾ ਬਿਨ ਭਾਣੇ ਕੇ ਨਹਾਏ ਕਰੀ। ਜਦੋਂ ਉਹਨੂੰ ਭਾਉਂਦਾ ਹੀ ਨਹੀਂ ਹੈ, ਉਹਦਾ ਭਾਣੇ ਮੰਨੇ ਤੋਂ ਬਿਨਾਂ, ਉਹਦੇ ਹੁਕਮ ਤੋਂ ਬਿਨਾਂ ਕੀ ਕਰਾਂਗੇ ਇਸ਼ਨਾਨ ਕਰਕੇ ਉਹਨਾਂ ਤੀਰਥਾਂ ਦੇ ਉੱਤੇ? ਜਦੋਂ ਆਪਾਂ ਉਹਦੇ ਭਾਣੇ ਅੰਦਰ ਹੀ ਨਹੀਂ ਚੱਲ ਸਕੇ, ਨਾਮ ਹੀ ਨਹੀਂ ਜਪ ਸਕੇ, ਚੰਗਾ ਕੋਈ ਕਾਰਜ ਨਹੀਂ ਕਰ ਸਕੇ। ਹੁਣ ਬੰਦੇ ਬਹੁਤ ਸਾਰੇ ਜਾਂਦੇ ਨੇ, ਮੈਂ amritsar ਨਹਾ ਕੇ ਆਉਣਾ। ਆਮ ਲੋਕ ਬਹੁਤ ਅੱਖਰ ਨਹੀਂ ਪਤਾ ਹੁੰਦਾ, ਉਹ amritsar ਨੂੰ ਕਹਿਣਾ amritsar ਚੱਲੇ ਆ ਨਹਾਉਣ। ਸਤਿਗੁਰੂ ਮਹਾਰਾਜ ਇਹ ਨਹੀਂ ਕਿ ਉਹਨਾਂ ਨੂੰ ਹੀ ਸਿੱਖਿਆ ਦਿੰਦੇ, ਸਾਨੂੰ ਵੀ ਕਹਿੰਦੇ ਉਹ ਪਹਿਲਾਂ ਭਾਣੇ 'ਚ ਤਾਂ ਆ ਜਾਓ, ਚੱਲ ਤਾਂ ਤੁਸੀਂ ਪਏ ਇਸ਼ਨਾਨ ਕਰਨ ਉੱਥੇ, ਆਹ ਜਿਹੜਾ ਖਾਣਾ ਪੀਣਾ ਇਹ ਤਾਂ ਠੀਕ ਕਰੋ ਆਪਣਾ, ਸਭ ਕੁਝ ਖਾਈ ਪੀ ਵੀ ਜਾਂਦੇ ਹੋ, ਫਿਰ ਕਹਿੰਦੇ ਮੈਂ amritsar ਨਹਾ ਕੇ ਆਇਆ। ਮਹਾਰਾਜ ਕਹਿੰਦੇ ਉਹਦਾ ਲਾਭ ਤਾਂ ਕੋਈ ਹੋਣਾ ਨਹੀਂ ਹੈ, ਕਿਉਂਕਿ ਤੁਸੀਂ ਮਰਜ਼ਾਦਾ ਨੂੰ ਤੋੜ ਕੇ ਇਸ਼ਨਾਨ ਕਰਦੇ ਹੋ, ਉਹ ਤਾਂ ਉਲਟਾ ਤੁਸੀਂ ਹੋਰ ਪਾਪ ਚੜਾ ਲੈਂਦੇ ਹੋ। ਜਿਸ ਤਰੀਕੇ ਨਾਲ ਕਿਹਾ ਹੈ ਉਸ ਤਰੀਕੇ ਨਾਲ ਇਸ਼ਨਾਨ ਕਰੋ। ਤੇ ਸਾਰਾ ਕੁਝ ਤਿਆਗ ਕੇ ਮਾੜੀਆਂ ਚੀਜ਼ਾਂ, ਜੇ ਆਪਾਂ ਮੈਲੀ ਚੀਜ਼ ਲਿਜਾ ਕੇ ਉਹਨੂੰ ਨੀਲ ਦਿੰਦੇ ਰਹੀਏ, ਟੀਨੋਪਾਲ ਦਿੰਦੇ ਰਹੀਏ ਮੈਲੇ ਕੱਪੜੇ ਨੂੰ, ਉਹ ਉਹਦੇ ਕਦ ਕੋਈ ਆਉਣਾ ਉੱਤੇ, ਚਿੱਟਾ ਕਦ ਹੋਣਾ ਕੱਪੜੇ ਨੂੰ। ਪਹਿਲਾਂ ਸਾਬਣ ਲਾਇਆ ਜਾਂਦਾ, ਪਹਿਲਾਂ ਸਰਫ ਵਿੱਚ ਭਿਉਂਤਾ ਜਾਂਦਾ, ਮਲਿਆ ਜਾਂਦਾ, ਚਿੱਟਾ ਕੱਢਿਆ ਜਾਂਦਾ, ਫਿਰ ਉੱਥੇ ਕੋਈ ਅਗਲੀ ਚੀਜ਼ ਕੰਮ ਕਰੂਗੀ। ਹੁਣ ਪਹਿਲਾਂ ਆਪਣੇ ਜੀਵਨ ਨਹੀਂ ਚੰਗੇ, ਖਾਣਾ ਪੀਣਾ ਨਹੀਂ ਚੰਗਾ, ਕਮਾਈਆਂ ਨਹੀਂ ਚੰਗੀਆਂ, ਹੋਰ ਚੰਗੀਆਂ ਚੀਜ਼ਾਂ ਨਹੀਂ, ਜਾ ਕੇ ਟੁੱਬਾ ਲਾਉਣ ਨਾਲ ਉੱਥੇ ਕੀ ਬਣਨਾ? ਆ ਕੇ ਫੇਰ ਬਾਹਰ ਹੋਟਲ ਤੇ ਉਹ ਪੁੱਠੀਆਂ ਚੀਜ਼ਾਂ ਖਾਣ ਲੱਗ ਜਾਂਦੇ। ਲਓ ਜੀ ਮੈਂ amritsar ਨਹਾ ਆਇਆ, ਉੱਥੇ amritsar ਤੋਂ ਨਹਾ ਆਇਆ, ਜਿਹੜਾ ਉਹ ਬਾਹਰ ਨਹਾ ਕੇ ਆਇਆ, ਆ ਕੇ ਖੇਹ ਸੁਆਹ ਖਾ ਲਈ, ਲਿਟ ਗਿਆ, ਜਿਵੇਂ ਖੋਤਾ ਸੁਆਹ 'ਚ ਲਿਟ ਜਾਂਦਾ, ਉਹਦਾ ਕੀ ਲਾਭ ਹੋਇਆ ਫਿਰ? ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਬਿਨ ਭਾਣੇ ਕੇ ਨਹਾਏ ਕਰੀ ਜੇਤੀ ਸਿਰਠ ਉਪਾਈ ਵੇਖਾ। ਜਿੰਨੀ ਵੀ ਸ੍ਰਿਸ਼ਟੀ ਇਹ ਪੈਦਾ ਕੀਤੀ ਹੋਈ ਵੇਖ ਰਹੇ ਆ ਜਾਂ ਤੁਸੀਂ ਵੇਖਦੇ ਹੋ, ਸਾਰੀ ਦੁਨੀਆ ਬਿਨ ਕਰਮਾਂ ਕੇ ਮਿਲੈ ਲਈ, ਬਿਨਾਂ ਕਰਮਾਂ ਤੋਂ ਕਿਸੇ ਨੂੰ ਕੀ ਮਿਲਿਆ ਅੱਜ ਤੱਕ? ਕਿਸੇ ਨੇ ਅੱਜ ਤੱਕ ਕੀ ਲੈ ਲਿਆ ਹੈ? ਬਿਨ ਕਰਮਾਂ ਕੇ ਮਿਲੈ, ਫਿਰ ਆਉਂਦਾ ਲਈ। ਬਿਨਾਂ ਕਰਮਾਂ ਤੋਂ ਕਿਸੇ ਨੂੰ ਕੀ ਮਿਲਿਆ ਤੇ ਕਿਸੇ ਨੇ ਕੀ ਲੈ ਲਿਆ ਅੱਜ ਤੱਕ? ਕਰਮਾਂ ਬਿਨਾਂ ਨਹੀਂ ਮਿਲਦਾ। ਸੋ ਇਸ ਕਰਕੇ ਜਿਵੇਂ ਪ੍ਰਮਾਣ ਵੀ ਵਿੱਚ ਲੱਗ ਜਾਂਦੇ ਨੇ, ਸਾਖੀਆਂ ਵੀ ਆ ਜਾਂਦੀਆਂ ਨੇ। ਹੁਣ ਆਪਸ ਵਿੱਚ ਸੰਵਾਦ ਹੋ ਜਾਂਦਾ ਕਰਮ ਦੇਵਤਾ ਦਾ ਅਤੇ ਲక్ష్ਮੀ ਦਾ। ਉਹ ਲక్ష్ਮੀ ਕਹਿਣ ਲੱਗੀ ਮੈਂ ਤਕੜੀ ਹਾਂ, ਮੈਂ ਸੰਸਾਰ ਚਲਾਉਂਦੀ ਹਾਂ। ਕਰਮ ਦੇਵਤਾ ਕਹਿਣ ਲੱਗੇ ਜਦ ਤੱਕ ਮੈਂ ਨਹੀਂ ਨਾ ਦਿੰਦਾ ਕਿਸੇ ਨੂੰ, ਉਦੋਂ ਤੱਕ ਕਿਸੇ ਕੋਲ ਕੋਈ ਚੀਜ਼ ਪਹੁੰਚ ਨਹੀਂ ਸਕਦੀ। ਕਰਮਾਂ ਤੋਂ ਬਿਨਾਂ, ਬਿਨ ਕਰਮਾਂ ਕੇ ਮਿਲੈ ਲਈ, ਕਰਮਾਂ ਤੋਂ ਬਿਨਾਂ ਨਹੀਂ ਮਿਲਦਾ। ਜਿੰਨਾ ਹੁਣ ਕਰਮਾਂ ਤੋਂ ਬਿਨਾਂ ਲੋਕ ਯਤਨ ਤਾਂ ਕਰਦੇ ਨੇ, ਪਰ ਉਹ ਮਿਲਦਾ ਕੁਛ ਨਹੀਂ। ਜੇ ਆਪਣੇ ਕਰਮਾਂ ਵਿੱਚ ਨਹੀਂ ਨਾ, ਤੁਸੀਂ ਭਾਵੇਂ ਸਾਰੀ ਦੁਨੀਆ ਦੀ ਮਾਇਆ ਲੁੱਟ ਲਿਆਓ, ਜੇ ਕਰਮਾਂ 'ਚ ਨਹੀਂ ਲਿਖੀ ਹੋਈ, ਐ ਤਾਂ ਲੋਕ ਨੋਟ ਬਣਾ ਬਣਾ ਕੇ ਫਿਰ ਅਮੀਰ ਬਣ ਜਾਣ, ਫਿਰ ਪਤਾ ਸਿਰ ਸਾਰੀ ਜਾਇਦਾਦ ਕੁਰਕ ਹੋ ਜਾਂਦੀ ਉਹਨਾਂ ਦੀ। ਐ ਤਾਂ ਜਿਹੜੇ ਲੋਕ ਆ ਗਲਤੀਆਂ ਕਰ ਕਰਕੇ ਪੈਸੇ ਬਣਾਉਂਦੇ ਨੇ, ਇਹ ਤਾਂ ਫਿਰ ਬਹੁਤ ਅਮੀਰ ਹੋ ਜਾਣ। ਫਿਰ ਉਹਨਾਂ ਦੀ ਐਸੀ ਦੁਰਦਸ਼ਾ ਹੁੰਦੀ ਹੈ ਕਿ ਜ਼ਿੰਦਗੀ ਭਰ ਰੋਟੀ ਖਾਣ ਤੋਂ ਔਖੀ। ਉਹ ਜਿਹੜਾ ਬੰਦਾ ਭਾਣੇ ਚੋਂ ਬਾਹਰ ਨਿਕਲ ਜਾਂਦਾ, ਚੋਰ ਨੇ, ਡਾਕੂ ਨੇ, ਆ ਹੇਰਾ ਫੇਰੀਆਂ, ਸਮਗਲਿੰਗ ਵਾਲੇ, ਦੂਜੇ ਤੀਜੇ ਦੋ ਨੰਬਰ ਰਿਸ਼ਵਤਾਂ ਵਾਲੇ, ਇਹ ਸਾਰੇ ਜਾਣੇ ਆਪਣੇ ਜਾਣੀ ਬਹੁਤ ਸਿਆਣੇ ਬਣਦੇ। ਉਹ ਮਹਾਰਾਜ ਕਹਿੰਦੇ ਕਰਮਾਂ ਤੋਂ ਬਿਨਾਂ ਨਹੀਂ ਮਿਲਦਾ। ਲక్ష్ਮੀ ਕਹਿੰਦੀ ਮੈਂ ਲੱਕੜਹਾਰੇ ਨੂੰ ਦੇਣਾ। ਕਰਮ ਕਹਿੰਦੇ ਇਹਦੇ ਕਰਮਾਂ ਵਿੱਚ ਹਲੇ ਨਹੀਂ, ਇਹਦੇ ਕਰਮ ਖੁੱਲਣ ਨੂੰ ਹਲੇ ਮਹੀਨਾ ਪਿਆ, ਇਹਦੇ ਕਰਮ ਖੁੱਲਣਗੇ ਸਭ ਕੁਝ ਮਿਲ ਜਾਏ। ਲక్ష్ਮੀ ਕਹਿਣ ਲੱਗੀ ਮੈਂ ਦੇਣਾ, ਇਹ ਦੇ ਕੇ ਦੇਖ ਲਓ।
ਸੋ ਉਹਨੂੰ ਲਾਲ ਦੇ ਦਿੱਤਾ, ਰਸਤੇ 'ਚ ਲਾਲ ਮਿਲ ਗਿਆ, ਉਹਨੇ ਉੱਪਰਲੀ ਜੇਬ 'ਚ ਪਾ ਲਿਆ, ਕੁੜਤੇ ਦੀ ਜੇਬ 'ਚ ਪਾਇਆ। ਰਸਤੇ 'ਚ ਪਿਆਸ ਲੱਗੀ, ਜਦ ਪਾਣੀ ਪੀਣ ਲੱਗਿਆ ਲਾਲ ਛੱਪੜ 'ਚ ਡਿੱਗ ਪਿਆ। ਉਹ ਇੱਕ ਮੱਛੀ ਨੇ ਨਿਗਲ ਲਿਆ, ਲੱਭਿਆ ਹੀ ਨਹੀਂ ਉਹਨੂੰ, ਘਰ ਮੁੜਿਆ। ਫੇਰ ਕਹਿਣ ਲੱਗੀ ਦੇਣਾ, ਉਹਦੇ ਘਰ ਦੇ ਵਿੱਚ ਮੋਹਰਾਂ ਦੀ ਥੈਲੀ ਸੁੱਟ ਦਿੱਤੀ। ਸੋ ਜਦੋਂ ਉਹ ਗੁਆਂਢੀਆਂ ਨੂੰ ਕਿਤੇ ਖੜਕਾ ਸੁਣ ਗਿਆ, ਉਹਨਾਂ ਨੇ ਚੁੱਕ ਲਈ, ਉਹ ਵੀ ਲੈ ਕੇ ਤੁਰਦੇ ਬਣੇ। ਫਿਰ ਇੱਕ ਹੀਰਿਆਂ ਦਾ ਹਾਰ ਦਿੱਤਾ, ਉਹ ਏਲੀ ਲੈ ਕੇ ਉੱਡ ਗਈ। ਤਿੰਨ ਵਾਰੀ ਉਹਨੂੰ ਤਿੰਨ ਚੀਜ਼ਾਂ ਲక్ష్ਮੀ ਨੇ ਦਿੱਤੀਆਂ, ਪਰ ਕਰਮ ਦੇਵਤਾ ਕਹਿੰਦਾ ਦੇਖ ਅੱਜ ਇਸ ਬੰਦੇ ਲੱਕੜਹਾਰੇ ਦਾ ਕਰਮ ਖੁੱਲਣਾ, ਮੈਂ ਸਿਰਫ ਦੋ ਪੈਸੇ ਦਊਂਗਾ ਇਹਨੂੰ। ਦੋ ਪੈਸੇ ਨਾਲ ਬੰਦੇ ਦਾ ਕਰਮ ਖੁੱਲ ਜਾਂਦਾ। ਦੋ ਪੈਸੇ ਦੇ ਤੇ ਉਹ ਬੰਦਾ ਐਸਾ ਵੈਸੇ ਲੱਕੜਹਾਰਾ ਕਿਹੜਾ, ਹੁਣ ਕੀ ਕਹੀਏ ਵੀ ਗੁਰਸਿੱਖ ਸੀ ਕੋਈ, ਬੜੀ ਪੁਰਾਣੀ ਗੱਲ ਹੈ। ਉਹ ਦੋ ਪੈਸੇ ਦੀ ਮੱਛੀ ਲਈ, ਦੋ ਪੈਸੇ ਦੀ ਮੱਛੀ ਲੈ ਕੇ ਘਰ ਪਹੁੰਚ ਗਿਆ। ਮੱਛੀ ਨੂੰ ਕੱਟਣ ਲੱਗਿਆ, ਵਿੱਚੋਂ ਲਾਲ ਨਿਕਲਿਆ, ਕਰਮ ਖੁੱਲ ਗਿਆ ਹੁਣ ਉਹਦਾ। ਪਰ ਮੱਛੀ ਬਣਾਉਣ ਜਦੋਂ ਕੱਟੀ ਉਹਨੇ ਵਿੱਚੋਂ ਲਾਲ, ਕਹਿੰਦਾ ਮਿਲ ਗਿਆ ਮਿਲ ਗਿਆ, ਉੱਚੀ ਉੱਚੀ ਲੱਗ ਗਿਆ ਰੌਲਾ। ਗੁਆਂਢੀਆਂ ਨੇ ਸੋਚਿਆ ਵੀ ਚੋਰ ਮਿਲ ਗਿਆ ਇਹਨੂੰ, ਪਹਿਲਾਂ ਸਾਡਾ ਪਤਾ ਲੱਗ ਗਿਆ। ਗੁਆਂਢੀਆਂ ਨੇ ਉਹਦੇ ਮੋਘੇ ਦੇ ਵਿੱਚ ਦੀ ਉਹ ਥੈਲੀ ਅੰਦਰ ਸਿੱਟਤੀ, ਕਿਤੇ ਫਸਾਈ ਨਾ ਦੇਵੇ। ਥੈਲੀ ਵੀ ਮੁੜ ਆਈ। ਫਿਰ ਕਹਿੰਦਾ ਉਹ ਲੱਕੜਾਂ ਵੀ ਲਿਆਵਾਂ। ਲੱਕੜਾਂ ਲੈਣ ਗਿਆ, ਜਦੋਂ ਉੱਪਰ ਚੜ੍ਹਿਆ ਦਰਖਤ ਤੇ, ਲੱਕੜਾਂ ਸੁੱਕੀਆਂ ਸੁੱਕੀਆਂ ਤੋੜਦਾ ਤੋੜਦਾ ਤਾਂ ਆਲਣੇ ਦੇ ਵਿੱਚ ਹਾਰ ਪਿਆ, ਹਾਰ ਵੀ ਲਿਆਇਆ। ਸੋ ਇਸ ਕਰਕੇ ਜਦ ਤੱਕ ਬੰਦੇ ਦਾ ਕਰਮ ਨਹੀਂ ਖੁੱਲਦਾ ਉਦੋਂ ਤੱਕ ਬੰਦੇ ਨੂੰ ਕੁਝ ਨਹੀਂ ਮਿਲਦਾ। ਉਹ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜ਼ੀਰੋ ਤੇ ਜ਼ੀਰੋ ਹੀ ਖੜਾ ਰਹੇਗਾ। ਸੋ ਕਈ ਬੰਦੇ ਕਮਾ ਕੇ ਲਿਆਉਂਦੇ ਨੇ, ਕਿਸ ਤਰ੍ਹਾਂ ਲਿਆਉਂਦੇ ਨੇ, ਉਹਨਾਂ ਦਾ ਹੋਰ ਹੀ ਪਾਸੇ ਨੂੰ ਨਿਕਲ ਜਾਂਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਗਾਂ ਤੋਂ ਬਿਨਾਂ ਕੁਝ ਨਹੀਂ ਮਿਲਦਾ। ਬਿਨ ਕਰਮਾਂ ਕੇ ਮਿਲੈ ਲਈ ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਵੱਡੀ ਚੀਜ਼ ਇਹ ਗੁਰੂ ਦੀ ਸਿੱਖਿਆ ਸੁਣੋ ਬੈਠ ਕੇ ਪਹਿਲਾਂ। ਸਭ ਤੋਂ ਪਹਿਲਾਂ ਜ਼ਰੂਰੀ ਹੈ ਸਿੱਖਿਆ ਲੈਣੀ। ਫਿਰ ਮੱਤ ਦੇ ਵਿੱਚ ਰਤਨ ਜਵਾਹਰ ਮਾਣਕ ਦਾ ਗਿਆਨ ਵੀ ਹੋ ਜਾਂਦਾ ਬੁੱਧੀ ਦੇ ਵਿੱਚ। ਮੱਤ ਤੋਂ ਭਾਵ ਬੁੱਧੀ ਦੇ ਵਿੱਚ। ਜੌਹਰੀ ਕਿਵੇਂ ਪਛਾਣ ਲੈਂਦਾ ਕਿ ਰਤਨ ਹੈ, ਜਵਾਹਰ ਹੈ, ਮਾਣਕ ਹੈ? ਜੌਹਰੀ ਵੀ ਤਾਂ ਪਛਾਣ ਹੀ ਲੈਂਦਾ। ਅਸਲ ਵਿੱਚ ਇਹ ਗਿਆਨ ਬੁੱਧੀ ਦੇ ਅੰਦਰ ਹੀ ਹੈ, ਬੁੱਧੀ ਪਛਾਣ ਲੈਂਦੀ ਹੈ। ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਸਿੱਖਿਆ ਸੁਣ ਲਈਏ ਨਾ ਬੈਠ ਕੇ ਧਿਆਨ ਨਾਲ, ਫਿਰ ਪ੍ਰਤੱਖ ਵੀ ਰਤਨ ਜਵਾਹਰ ਮਾਣਕ ਮਿਲ ਜਾਂਦੇ ਹਨ। ਕਿਉਂਕਿ ਜਿਹੜੇ ਬੰਦੇ ਕੋਲ ਸਿੱਖਿਆ ਹੈ, ਹੌਲੀ ਹੌਲੀ ਜਿਹੜੇ ਬੰਦੇ ਕੋਲ ਅਮੀਰ ਬਣਦਾ ਕੋਈ ਵੀ, ਜਾਂ ਚਾਰ ਪੈਸੇ ਆਉਂਦੇ ਨੇ, ਉਹ ਬੰਦਾ ਪਹਿਲਾਂ ਪੜ੍ਹਾਈ ਕਰਦਾ, ਪੜ੍ਹਾਈ ਨਾਲ ਫਿਰ ਉਹ ਬੰਦੇ ਨੂੰ ਬਿਜ਼ਨਸ ਦੇ ਢੰਗ ਆ ਜਾਂਦੇ ਨੇ, ਕਮਾਉਣ ਦੇ ਢੰਗ ਆ ਜਾਂਦੇ ਨੇ, ਨੌਕਰੀ ਕਰਨ ਲੱਗ ਜਾਂਦਾ।
ਜਦ ਗੁਰੂ ਨਾਨਕ ਦੇਵ ਜੀ ਕਈ ਸਾਲਾਂ ਬਾਅਦ ਰਟਨ ਕਰਦੇ ਹੋਏ ਆਏ, ਸ੍ਰੀ ਨਨਕਾਣਾ ਸਾਹਿਬ ਵਾਪਸ ਪਹੁੰਚੇ, ਬਾਰ-ਬਾਰ ਚੰਦਰ ਭਾਨ ਦੇ ਖੂਹ ਤੇ ਬੈਠ ਗਏ। ਚੰਦਰ ਭਾਨ ਭਾਈ ਬਾਲੇ ਦਾ ਪਿਤਾ ਹੈ। ਭਾਈ ਜੀ ਮਰਦਾਨਾ ਕਹਿੰਦਾ, ਮਹਾਰਾਜ ਮੈਂ ਬੱਚਿਆਂ ਨੂੰ ਮਿਲਿਆ ਵਾਂ, ਚਾਰ ਪੰਜ ਸਾਲ ਹੋ ਗਏ ਆਪਾਂ ਨੂੰ ਗਿਆ ਨੂੰ। ਤੁਰਨ ਲੱਗਿਆ ਫੇਰ ਮੁੜਿਆ ਆਇਆ। ਮਰਦਾਨਾ ਮੁੜਿਆ, ਮਹਾਰਾਜ ਚਾਰ ਪੰਜ ਸਾਲ ਹੋ ਗਏ ਘਰੋਂ ਨਿਕਲੇ ਨੂੰ, ਕੀ ਕਹਿਣਗੇ ਨਿਆਣੇ, ਇਸਤਰੀ ਮੇਰੀ ਕਹੇਗੀ ਕੀ ਲਿਆਇਆ ਖੱਟ ਕੇ, ਚਾਰ ਪੰਜ ਸਾਲ ਤੋਂ ਘੁੰਮਦਾ ਹੀ ਰਿਹਾ, ਕੁਛ ਲੈ ਕੇ ਨਹੀਂ ਆਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਝੋਲੀ ਕਰ। ਝੋਲੀ ਕੀਤੀ ਸੱਚੇ ਪਾਤਸ਼ਾਹ ਨੇ, ਉੱਥੇ ਰੋੜੇ ਪਏ ਸੀ ਛੋਟੇ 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 ਵੱਡੇ ਵੱਡੇ। ਮਹਾਰਾਜ ਨੇ ਦੋ ਤਿੰਨ ਬੁੱਕ ਭਰ ਕੇ ਮਰਦਾਨੇ ਦੀ ਝੋਲੀ 'ਚ ਪਾ ਦੇ, ਕਹਿੰਦੇ ਮਰਦਾਨਿਆਂ ਨੂੰ ਬੰਦ ਕਰ ਲਾ, ਝੋਲੀ ਖੋਲੀ ਨਾ ਸਾਰੇ ਰਸਤੇ 'ਚ। ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਗੁਰ ਕੀ ਸਿੱਖ ਸੁਣੀ, ਜੇ ਸਿੱਖਿਆ ਗੁਰੂ ਦੀ ਸੁਣ ਲਓ ਤਾਂ ਉਹਨੂੰ ਮੰਨ ਲਓ। ਭਾਈ ਮਰਦਾਨੇ ਨੇ ਸ਼ਰਧਾ ਨਾਲ ਲਿਜਾ ਕੇ ਜਦ ਘਰ ਪਹੁੰਚੇ, ਸਾਰੇ ਬੜੇ ਖੁਸ਼ ਹੋਏ। ਪਹਿਲਾਂ ਹੀ ਹੁੰਦਾ ਵੀ ਮੇਰੇ ਲਈ ਕੀ ਲਿਆਏ ਹੋ, ਇਸਤਰੀ ਕਹੇ ਮੇਰੇ ਬੱਚੇ ਕਹੇ ਮੇਰੇ ਲਈ ਕੀ ਲਿਆਏ ਹੋ, ਉਹਦਾ ਲੜਕਾ ਕਹੇ ਮੇਰੇ ਲਈ ਕੀ ਲਿਆਏ ਹੋ। ਭਾਈ ਮਰਦਾਨਾ ਨੇ ਉਹ ਰੋੜਿਆਂ ਦੀ ਭਰੀ ਹੋਈ ਝੋਲੀ ਆ ਖੋਲ ਕੇ ਸੁੱਟ ਦਿੱਤੀ ਵਿਹੜੇ ਦੇ ਵਿੱਚ, ਕਹਿੰਦੇ ਆਹ ਲੈ ਕੇ ਆਇਆ ਤੁਹਾਡੇ ਵਾਸਤੇ, ਦੇਖੋ। ਜਦ ਨਿਗਾਹ ਮਾਰਦੇ ਨੇ, ਸੋਨੇ ਦੀਆਂ ਡਲੀਆਂ, ਰਤਨ, ਜਵਾਹਰ, ਮਾਣਕ, ਹੀਰੇ, ਮੋਤੀ ਵਿਹੜੇ 'ਚ ਭਰ ਦਿੱਤੇ। ਤੇ ਸਾਰਾ ਪਰਿਵਾਰ ਬੜਾ ਖੁਸ਼ ਹੋਇਆ, ਬੜਾ ਕਿੱਥੋਂ ਆਏ ਨੇ, ਬੜੀ ਦੂਰੋਂ ਆਏ ਨੇ, ਕਮਾ ਕੇ ਲਿਆਏ ਨੇ। ਜੇ ਕਿਤੇ ਉਹ ਕਹਿੰਦਾ ਲੈ ਚਾਰ ਪੰਜ ਸਾਲ ਤੁਹਾਡੇ ਨਾਲ ਘੁੰਮਦੇ ਰਹੇ ਹੈ, ਆਹ ਰੋੜੇ ਹੀ ਪੱਲੇ ਪਾਉਣੇ, ਮੈਂ ਨੀ ਲੈਂਦਾ। ਫੇਰ ਤਾਂ ਉਹਦੇ ਜੇ ਉਹਨੇ ਗੁਰੂ ਦੀ ਸਿੱਖਿਆ ਮੰਨ ਲਈ, ਕਹਿੰਦੇ ਮਰਦਾਨੇ ਇਹਨੂੰ ਬੰਦ ਕਰਕੇ ਘਰੇ ਲਿਜਾ ਕੇ ਹੀ ਖੋਲੀ। ਜਿਨ ਸਿੱਖਿਆ ਮੰਨ ਲਈ ਉਹਦੇ ਲਈ ਤਾਂ ਮੱਤ ਵਿੱਚ ਰਤਨ ਜਵਾਹਰ ਮਾਣਕ ਵੀ ਬਾਹਰ ਵੀ ਅੰਦਰ ਵੀ ਸ਼ੁਭ ਗੁਣ ਪ੍ਰਗਟ ਹੋ ਜਾਂਦੇ ਨੇ ਆਪਣੇ ਆਪ ਹੀ। ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਸਿੱਖਿਆ ਸੁਣੀ ਹੈ ਇੱਕ, ਆਪਾਂ ਵੀ ਸਿੱਖਿਆ ਸੁਣਦੇ ਆਂ। ਮਹਾਰਾਜ ਕਹਿੰਦੇ ਸਿੱਖਿਆ ਸੁਣ ਲਓ, ਸਿੱਖਿਆ ਨੂੰ ਕਮਾਉਣਾ ਸ਼ੁਰੂ ਕਰ ਦਿਓ, ਸਭ ਕੁਝ ਪ੍ਰਾਪਤ ਹੋ ਜਾਏਗਾ। ਗੁਰਾ ਇੱਕ ਦੇਹ ਬੁਝਾਈ, ਗੁਰਾ ਪਾਠ ਨਹੀਂ ਕਰਨਾ, ਬਿੰਦੀ ਨਹੀਂ ਲਾਉਣੀ ਉੱਪਰ। ਗੁਰਾ ਗੁਰਾ ਇੱਕ ਦੇਹ ਬੁਝਾਈ, ਇੱਕ ਸਿੱਖਿਆ ਸਮਝਾਤੀ ਮੈਨੂੰ ਸਤਿਗੁਰੂ ਮਹਾਰਾਜ ਜੀ ਨੇ। ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦੇ ਕੱਕੇ ਨੂੰ ਔਂਕੜ ਵੀ ਹੈ। ਤੇ ਜੇ ਹੁਣ ਮੈਂ ਆਖਾਂ ਵੀ ਮੈਨੂੰ ਤਾਂ ਹੁਣ ਪੋਥੀ ਦੀ ਲੋੜ ਆ, ਬਈ ਮੈਂ ਪੋਥੀ ਦੇਖੂੰਗਾ ਮੈਨੂੰ ਤਾਂ ਪਤਾ ਲੱਗੂ, ਇਹ ਔਂਕੜ ਬਲੈਂਕਟ ਟਕਸਾਲ 'ਚ ਪਹਿਲਾਂ ਹੀ ਪਕਵਾ ਦਿੱਤੇ ਜਾਂਦੇ ਨੇ। ਹੋਰ ਸੰਥਿਆ ਨਹੀਂ, ਜਪਜੀ ਸਾਹਿਬ ਦੀ ਸੰਥਿਆ ਤਾਂ ਆਪਾਂ ਇੱਕ ਦੋ ਦਿਨ 'ਚ ਹੀ ਕਰਵਾ ਸਕਦੇ ਹਾਂ, ਇਹ 'ਚ ਕਿਹੜੀ ਗੱਲ ਆ।
ਜਿਵੇਂ ਆ katha ਜਪਜੀ ਸਾਹਿਬ ਦੀ ਇੱਕ ਘੰਟੇ 'ਚ ਕਰਦੇ ਆ ਸਾਰੀ katha ਹੀ, ਸਾਰਾ ਜਪਜੀ ਸਾਹਿਬ ਇੱਕ ਘੰਟੇ 'ਚ ਹੋ ਜਾਂਦਾ ਜੇ katha ਕਰਨੀ ਹੋਵੇ ਦੀ। ਪਰ ਆਪਾਂ ਨੂੰ ਤਾਂ ਅੱਜ ਮਹੀਨਾ ਹੋ ਚੱਲਿਆ। ਫਰਕ ਹੈ, katha katha ਦਾ ਫਰਕ ਹੈ, ਸੰਥਿਆ ਸੰਥਿਆ ਦਾ ਫਰਕ ਹੈ। ਛੇ ਮਹੀਨੇ ਲੱਗ ਗਏ ਮੈਨੂੰ ਜਪਜੀ ਸਾਹਿਬ ਸਿੱਖਦੇ ਨੂੰ, ਪਰ ਇੱਕ ਇੱਕ ਔਂਕੜ ਦਲੈਂਕੜ ਸਿਹਾਰੀ ਬਿਹਾਰੀ ਅੱਖਾਂ ਦੇ ਸਾਹਮਣੇ ਪਈ ਹੈ। ਇੱਕ ਕੱਕੇ ਔਂਕੜ ਤੇ ਇੱਕ ਕਾ, ਇਹ ਥੋੜਾ ਹੀ ਬੋਲਣ ਵਿੱਚ ਫਰਕ ਹੁੰਦਾ, ਕਾ ਤੇ ਕ ਮਾਮੂਲੀ ਜਿਹੀ ਫਰਕ ਹੈ। ਪਤਾ ਨਹੀਂ ਕਿਸੇ ਨੂੰ ਲੱਗਦਾ ਵੀ ਔਂਕੜ ਲਾ ਕੇ ਗਿਆ ਕਿ ਨਹੀਂ, ਪਰ ਪਤਾ ਉਦੋਂ ਲੱਗ ਜਾਂਦਾ ਜਦੋਂ ਕੋਈ ਸੰਥਿਆ ਕੀਤੀ ਵਾਲਾ ਪਾਠ ਕਰਦਾ ਹੋਵੇ। ਬਹੁਤ ਬਰੀਕੀ ਹੈ ਇਹਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ। ਸੋ ਕਿਉਂਕਿ ਇੱਕੋ ਇੱਕ ਦਾਤਾ ਹੈ, ਉਹਨੇ ਸਿੱਧ ਇਹ ਕਰਨਾ ਔਂਕੜ ਨੇ ਵੀ ਇੱਕੋ ਇੱਕ ਕੇਵਲ ਵਾਹਿਗੁਰੂ ਸਾਰਿਆਂ ਜੀਆਂ ਦਾ ਇੱਕ ਦਾਤਾ ਹੈ ਜੋ, ਸੋ ਮੈਂ ਵਿਸਰ ਨਾ ਜਾਈ, ਉਹ ਜਿਹੜਾ ਦਾਤਾ ਉਹ ਮੈਨੂੰ ਭੁੱਲ ਨਾ ਜਾਵੇ। ਅਥਵਾ ਦੂਸਰੇ ਅਰਥਾਂ ਵਿੱਚ ਵਿਦਵਾਨ ਇਹ ਵੀ ਅਰਥ ਕਰਦੇ ਨੇ ਕਿ ਗੁਰਾ ਇੱਕ ਦੇਹ ਬੁਝਾਈ, ਗੁਰਾਂ ਨੇ ਮੈਨੂੰ ਇੱਕ ਸਿੱਖਿਆ ਸਮਝਾ ਦਿੱਤੀ ਹੈ, ਸਭਨਾਂ ਜੀਆਂ ਕਾ ਇੱਕ ਦਾਤਾ, ਇਹ ਸਾਰਿਆਂ ਜੀਆਂ ਦਾ ਇੱਕੋ ਇੱਕ ਦਾਤਾ ਵਾਹਿਗੁਰੂ ਹੈ। ਸੋ ਮੈਂ ਵਿਸਰ ਨਾ ਜਾਈ, ਉਹ ਸਿੱਖਿਆ ਮੈਨੂੰ ਭੁੱਲ ਨਾ ਜਾਵੇ ਕਿਤੇ। ਗੱਲ ਕੁਛ ਵੀ ਨਹੀਂ, ਗੱਲ ਇੱਕੋ ਹੀ ਹੈ। ਕਈ ਤਾਂ ਇਉਂ ਕਹਿੰਦੇ ਕਿਤੇ ਉਹ ਸਿੱਖਿਆ ਨਾ ਮੈਨੂੰ ਭੁੱਲ ਜਾਵੇ, ਕਈ ਕਹਿੰਦੇ ਉਹ ਵਾਹਿਗੁਰੂ ਮੈਨੂੰ ਭੁੱਲ ਨਾ ਜਾਵੇ, ਗੱਲ ਇੱਕੋ ਹੀ ਹੈ। ਸੋ ਗੁਰਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਫੇਰ ਸਾਨੂੰ ਵੀ ਕਿਰਪਾ ਕਰਕੇ ਦੱਸੋ, ਕਿਉਂਕਿ ਇਹ ਅਰਥ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਤਾਂ ਸਿੱਧਾਂ ਨੂੰ ਸੁਣਾਏ ਨੇ। ਪਹਿਲਾਂ ਤਾਂ ਇਉਂ ਵੀ ਲਿਖਿਆ ਮਹਾਂਪੁਰਸ਼ਾਂ ਨੇ ਕਿ ਇਹ ਸਾਰਾ ਜਪਜੀ ਸਾਹਿਬ ਅਕਾਲ ਪੁਰਖ ਦੇ ਸਾਹਮਣੇ ਵੀ ਆਪ ਨੇ ਪੜ੍ਹਿਆ, ਫਿਰ ਸਿੱਧਾਂ ਨੂੰ ਇਹਦੇ ਅਰਥ ਕਰਕੇ ਵੀ ਸੁਣਾਏ ਨੇ, ਕਿਉਂਕਿ ਸਿੱਧਾਂ ਨੇ ਜੋ ਜੋ ਪ੍ਰਸ਼ਨ ਕੀਤੇ ਉਹਨਾਂ ਦੇ ਜਵਾਬ ਵੀ ਦਿੱਤੇ ਨੇ। ਜਦੋਂ ਬਾਬਾ ਲਹਿਣਾ ਜੀ ਨੇ ਗੁਰਸਿੱਖਾਂ ਸਮੇਤ ਇਹਦੇ ਵਾਸਤੇ ਪੁੱਛਿਆ ਸੀ ਕਿ ਮਹਾਰਾਜ ਇਹ ਜਿਹੜਾ ਲਿਖਿਆ ਆਵੇ ਤੀਰਥ ਨਹਾਵਾ ਜੇ ਤਿਸ ਭਾਵਾ ਵਿਣ ਭਾਣੇ ਕੇ ਨਹਾਏ ਕਰੀ, ਇਹਦਾ ਵੈਸੇ ਭਾਵ ਕੀ ਹੈ? ਸਤਿਗੁਰੂ ਮਹਾਰਾਜ ਕਹਿੰਦੇ ਅਸਲ ਵਿੱਚ ਤਾਂ ਜਿਹੜਾ ਤੀਰਥਾਂ ਤੇ ਜਾਣਾ ਅਸੀਂ ਮਨਾ ਕੀਤਾ, ਕਿਉਂਕਿ ਤੀਰਥ ਅਸੀਂ ਤਾਂ ਬਣਾਏ ਨਹੀਂ, ਤੀਰਥ ਅਕਾਲ ਪੁਰਖ ਨੇ ਨਹੀਂ ਬਣਾਏ, ਤੀਰਥ ਦੇਵਤਿਆਂ ਨੇ ਬਣਾਏ ਨੇ। ਅਸੀਂ ਆਪਣੇ ਗੁਰਸਿੱਖਾਂ ਨੂੰ ਕਹਿੰਦੇ ਆ ਕਿ ਜਿਹੜਾ ਨਾ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਅਸੀਂ ਤਾਂ ਇਸ ਪ੍ਰਕਾਰ ਆਪਣੇ ਗੁਰਸਿੱਖਾਂ ਨੂੰ ਕਹਿੰਦੇ ਆ ਕਿ ਤੀਰਥ ਨਾਵਾ, ਤੀਰਥ ਜਿਹੜਾ ਹੈ ਅੰਦਰਲਾ ਆਤਮਿਕ ਤੀਰਥ, ਉੱਥੇ ਤਾਂ ਨਹਾਈਏ ਜੇ ਤਿਸ ਭਾਵਾਂ, ਜੇ ਉਹਦੇ ਭਾਣੇ ਨੂੰ ਮੰਨੀਏ, ਜੇ ਉਹਦੇ ਭਾਣੇ ਵਿੱਚ ਚੱਲੀਏ, ਜੇ ਉਹਨੂੰ ਭਾ ਜਾਈਏ, ਤਾਂ ਆਤਮਿਕ ਤੀਰਥ ਉੱਤੇ ਇਸ਼ਨਾਨ ਕਰਨ ਦਾ ਫਾਇਦਾ, ਤਾਂ ਉੱਥੋਂ ਕੁਛ ਲਾਭ ਮਿਲ ਸਕਦਾ।
ਜੇ ਆਪਾਂ ਨੇ ਇਕੱਲਾ ਸੁਣਿਆ, ਮੰਨਿਆ ਨਹੀਂ, ਫਿਰ ਵੀ ਨਹੀਂ ਇਸ਼ਨਾਨ ਹੋਣਾ। ਇਸ ਕਰਕੇ ਸੁਣਿਆ ਮੰਨਿਆ ਮਨ ਕੀਤਾ ਭਾਉ ਗਾਵੀਐ, ਸੁਣੀਐ ਮਨ ਰਖੀਐ ਭਾਉ। ਉੱਥੇ ਵੀ ਇਹੀ ਬਚਨ ਆ, ਉੱਥੇ ਵੀ ਇਹੀ ਬਚਨ ਹੈ। ਭਰੀਆ ਮਤ ਪਾਪਾਂ ਕਾ ਸੰਗ, ਉਹ ਧੋਪਾ ਨਾਵਾ ਕਾ ਰੰਗ। ਇਸ ਕਰਕੇ ਮਹਾਰਾਜ ਕਹੇ ਤੀਰਥ ਨਾਵਾਂ ਜੇ ਤਿਸ ਭਾਵਾਂ, ਜੇ ਉਹਦੇ ਭਾਣੇ ਅੰਦਰ ਚੱਲੀਏ, ਜੇ ਉਹਨੂੰ ਭਾ ਜਾਈਏ। ਬਿਨ ਭਾਣੇ ਕੇ ਨਹਾਏ ਕਰੀ, ਬਿਨਾਂ ਵਾਹਿਗੁਰੂ ਦੇ ਭਾਣਾ ਮੰਨਿਆ ਉਹਦੇ ਹੁਕਮ ਤੋਂ ਬਾਹਰ ਚੱਲ ਕੇ ਅੰਦਰਲੇ ਤੀਰਥ ਉੱਤੇ ਇਸ਼ਨਾਨ ਕਿਵੇਂ ਕਰਾਂਗੇ? ਅੰਦਰਲੇ ਤੀਰਥ ਉੱਤੇ ਇਸ਼ਨਾਨ ਤਾਂ ਹੋ ਸਕਦਾ ਇਹ ਜੇ ਵਾਹਿਗੁਰੂ ਦੇ ਭਾਣੇ ਦੇ ਅਨੁਸਾਰ ਹੀ ਹੋ ਕੇ ਚੱਲੀਏ, ਭਾਣੇ ਨੂੰ ਮੰਨ ਕੇ ਚੱਲੀਏ। ਤੇ ਭਾਣੇ ਵਿੱਚ ਚੱਲਣਾ ਬਹੁਤ ਔਖਾ ਹੈ। ਦੇਖਣ ਨੂੰ ਸਿੱਖੀ ਬਹੁਤ ਸੌਖੀ ਲੱਗਦੀ ਹੈ, ਦੇਖਣ ਨੂੰ ਸਿੱਖੀ ਬੜੀ ਸੌਖੀ ਹੈ, ਪਰ ਮਹਾਰਾਜ ਕਹੇ ਖੰਨਿਓ ਤਿੱਖੀ ਵਾਲਹੁ ਨਿੱਕੀ ਏਕ ਮਾਰਗ ਜਾਣਾ, ਹੈ ਬਹੁਤ ਔਖੀ। ਹੁਣ ਭਾਵੇਂ ਆਪਾਂ ਕਿੰਨੀ katha ਸੁਣਦੇ ਹਾਂ, katha ਕਰਦੇ ਵੀ ਅਸੀਂ, ਪਰ ਹਾਲੇ ਤੱਕ ਤਾਂ ਇਉਂ ਹੀ ਮੂੰਹ ਚੱਕ ਚੱਕ ਦੇਖੀ ਜਾਂਦਾ ਮੈਂ ਵੀ ਇਹ ਮਹਾਰਾਜ ਅਸੀਂ ਸਿੱਖ ਕਦ ਬਣਾਂਗੇ? ਮਹਾਰਾਜ ਹਾਲੇ ਤਾਂ ਅਸੀਂ ਜ਼ੀਰੋ ਤੋਂ ਵੀ ਥੱਲੇ ਹੀ ਖੜੇ ਹਾਂ, ਹਾਲੇ ਤਾਂ ਸਿੱਖੀ ਵਾਲਾ ਇੱਕ ਗੁਣ ਵੀ ਨਹੀਂ ਆਇਆ ਸਾਡੇ ਵਿੱਚ। ਇਹ ਤਾਂ ਸੱਚੇ ਪਾਤਸ਼ਾਹ ਹੀ ਕਿਰਪਾ ਕਰਨ। ਮਹਾਰਾਜ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਸਿੱਖਿਆ ਸੁਣੇਗਾ, ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖੀ ਤਾਂ ਉਸੇ ਦਾ ਨਾਮ ਹੀ ਹੈ ਜਿਹੜੇ ਸਿੱਖਿਆ ਲੈ ਕੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਨਦਰੀ ਕਰਮ ਲੰਘਾਏ ਪਾਰ। ਉਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜੇ ਉਹਦੇ ਭਾਣੇ ਦੇ ਅੰਦਰ ਚੱਲੀਏ, ਬਿਨ ਭਾਣੇ ਕੇ ਨਹਾਏ ਕਰੀ, ਭਾਣਾ ਮੰਨੇ ਤੋਂ ਬਿਨਾਂ ਕੱਕੇ ਸਿਹਾਰੀ ਜਿਹੜੀ ਇਹਦਾ ਵੀ ਧਿਆਨ ਦੇ ਲਓ। ਕੇ ਪਾਠ ਜੇ ਇੱਕ ਲਾਲ ਲੱਗੀ ਹੋਵੇ ਤਾਂ ਬਿਨ ਭਾਣੇ ਕੇ ਨਹਾਏ ਕਰੀ, ਉਹ ਲੰਮਾ ਹੋ ਜਾਂਦਾ। ਕੱਕੇ ਦੀ ਸਿਹਾਰੀ ਬਹੁਤ ਸੂਖਮ ਆਵਾਜ਼ ਦਿੰਦੀ ਹੈ, ਬਿਨ ਭਾਣੇ ਕੇ ਕੇ ਇੰਨੀ ਆਵਾਜ਼ ਹੀ ਹੈ ਇਹਦੀ ਬਸ। ਤੇ ਇਹ ਜਿੰਨੀ ਸਿਹਾਰੀ ਹੈ, ਇਹ ਬਿਹਾਰੀ ਹੈ, ਇਹ ਸਾਰੀ ਪਕਾਉਣੀ ਪੈਂਦੀ ਪਹਿਲਾਂ। ਚਾਹੇ ਕਿੰਨਾ ਹੀ ਬੰਦਾ ਵੱਡਾ ਹੋਵੇ, ਕਿੰਨਾ ਹੀ ਪੜ੍ਹਿਆ ਲਿਖਿਆ ਹੋਵੇ, ਜਦ ਵੀ ਉਹ ਸੰਥਿਆ ਕਰਦਾ ਹੈ, ਜਿਵੇਂ ਸਾਡੇ ਕੋਲ ਕਈਆਂ ਨੇ ਟਕਸਾਲ ਦੇ ਵਿੱਚ ਵੀ ਆ ਕੇ ਸੰਥਿਆ ਕੀਤੀ, ਕਈ ਬਹੁਤੀ ਆਕੜ ਜੀ, ਮੈਂ ਬੀ ਏ ਆਨਰ, ਮੈਂ ਅਮਰੀਕ ਸਿੰਘ ਹੁੰਦਾ ਸੀ ਮਾਛੀ ਦਾ, ਇੱਕ ਮਾਛੀਆਂ ਪਿੰਡ ਦਾ, ਮੈਂ ਬੀ ਏ ਕੀਤੀ ਹੋਈ ਹੈ। ਮੈਂ ਕਿਹਾ ਬੀ ਏ ਇੱਥੇ ਨਹੀਂ ਚੱਲਣੀ, ਇਹਦੇ ਚਾਹੇ ਕੋਈ ਸਾਡੇ ਕੋਲ ਐਮ ਏ ਵਾਲਾ ਆ ਜੇ, ਚਾਹੇ ਪੀ ਐਚ ਡੀ ਆ ਜੇ, ਜੇ ਪਹਿਲਾਂ ਅਸੀਂ ਊੜਾ ਆੜਾ ਪੜ੍ਹਾਉਣਾ ਹੀ ਪੜ੍ਹਾਉਣਾ। ਸਿਹਾਰੀ ਬਿਹਾਰੀ ਦਾ ਗਿਆਨ ਤੈਨੂੰ ਮੁੜ ਕੇ ਦੁਬਾਰਾ ਪਹਿਲੀ ਦਾ ਬੱਚਾ ਬਣਨਾ ਪੈਣਾ। ਤੂੰ ਪਹਿਲਾਂ ਸਿੱਖ, ਸੇ ਸੋ ਸੀ ਸੋ ਸੌ, ਇਹ ਸਾਰੇ ਔਂਕੜ ਦੁਲੈਂਕੜ ਤੈਨੂੰ ਸਿੱਖਣੇ ਪੈਣਗੇ।
ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਲਾਂ ਸਾਰੇ ਔਂਕੜ ਦੁਲੈਂਕੜ ਸਿਹਾਰੀਆਂ ਬਿਹਾਰੀਆਂ ਦਾ ਵੀ ਗਿਆਨ ਹੋਣਾ ਚਾਹੀਦਾ। ਇਸ ਕਰਕੇ ਵਿਣ ਭਾਣੇ ਕੇ ਨਹਾਏ ਕਰੀ। ਹੁਣ ਆਹ ਜਿਹੜਾ ਪਾਠ ਹੈ ਨਾਏ ਕਰੀ ਨਹੀਂ ਕਹਿਣਾ, ਨਹਾਏ ਕਰੀ। ਵੈਸੇ ਵੀ ਕਈਆਂ ਨੂੰ ਸੰਥਿਆ ਕਰਾਉਂਦੇ ਆਏ ਸਾ, ਆਮ ਬੱਚਿਆਂ ਨੂੰ ਨਵਾਉਣਗੀਆਂ ਮਾਤਾਵਾਂ, ਤਾਂ ਆਮ ਪਰਿਵਾਰ ਦੇ ਵਿੱਚ ਵੀ ਕੋਈ ਕਹਿੰਦਾ ਇਹ ਪਾਠ ਕਿਵੇਂ ਕਰਨਾ ਚਾਹੀਦਾ, ਤਾਂ ਉਹਨਾਂ ਦੇ ਬਾਲਕਾਂ ਨੂੰ ਆਮ ਸੁਤੇ ਸਿੱਧੇ ਉਹ ਕਹਿੰਦੇ ਆ ਆਪਾਂ ਨਹਾਈ ਕਰੀਏ। ਮੈਂ ਕਿਹਾ ਇੱਥੇ ਹੁਣ ਚੰਗਾ ਭਲਾ ਠੀਕ ਬੋਲੀ ਜਾਂਦੇ ਹੋ, ਆ ਆਪਾਂ ਨਹਾਈ ਕਰੀਏ। ਜਦੋਂ gurbani 'ਚ ਲਿਖਿਆ ਹੁੰਦਾ ਨਹਾਏ ਪਾਠ, ਉਦੋਂ ਨਹਾਏ ਠੀਕ ਨਹੀਂ ਬੋਲਦੇ। ਇਸ ਕਰਕੇ ਮਹਾਰਾਜ ਕਹਿੰਦੇ ਵਿਣ ਭਾਣੇ ਕੇ ਨਹਾਏ ਕਰੀ, ਜੇਤੀ ਸਿਰਠ ਉਪਾਈ ਵੇਖਾਂ। ਜਿੰਨੀ ਸ੍ਰਿਸ਼ਟੀ ਨੂੰ ਉਪਾਈ ਵੇਖਾ, ਇੱਥੇ ਵੇਖਾ ਦਾ ਭਾਵ ਹੈ ਦ੍ਰਿਸ਼ਟਾ ਰੂਪ ਹੋ ਕੇ ਵਾਹਿਗੁਰੂ ਦੇਖ ਰਿਹਾ ਹੈ। ਜੇਤੀ ਸਿਰਠ ਉਪਾਈ ਵੇਖਾ, ਉਹ ਦੇਖ ਰਿਹਾ ਜਿੰਨੀ ਸ੍ਰਿਸ਼ਟੀ ਨੂੰ ਉਹਨੇ ਪੈਦਾ ਕੀਤਾ ਹੈ। ਵਿਣ ਕਰਮਾਂ ਕੇ ਮਿਲੈ ਲਈ, ਬਿਨਾਂ ਕਰਮਾਂ ਤੋਂ, ਕਰਮ ਦਾ ਅਰਥ ਹੈ ਬਖਸ਼ਿਸ਼, ਬਿਨਾਂ ਬਖਸ਼ਿਸ਼ ਤੋਂ ਭਾਈ ਕਿਸੇ ਨੂੰ ਕੁਝ ਨਹੀਂ ਮਿਲਦਾ। ਮਹਾਰਾਜ ਜਿਹੜੇ ਇੰਨੇ ਇੰਨੇ ਸਭ ਕੁਝ ਮਿਲ ਜਾਂਦਾ ਉਹ ਕਿਵੇਂ ਮਿਲਦਾ? ਕਰਮ ਤਾਂ ਕਈ ਬਹੁਤ ਕਰਦੇ ਨੇ। ਸਤਿਗੁਰੂ ਮਹਾਰਾਜ ਕਹਿੰਦੇ ਬਿਨਾਂ ਨਿਸ਼ਕਾਮ ਕਰਮਾਂ ਤੇ ਕੀਤਿਆਂ ਬੰਦੇ ਨੂੰ ਕੁਝ ਨਹੀਂ ਮਿਲਦਾ। ਜੇ ਉਹ ਚਾਹੁੰਦਾ ਕਿ ਮੈਨੂੰ ਬਹੁਤ ਵੱਡੀ ਦਾਤ ਮਿਲੇ, ਨਾਮ ਦੀ ਦਾਤ ਮਿਲੇ, ਬਿਨ ਕਰਮਾਂ ਕੇ ਮਿਲੈ ਲਈ, ਕਰਮਾਂ ਤੋਂ ਬਿਨਾਂ, ਬਖਸ਼ਿਸ਼ ਤੋਂ ਬਿਨਾਂ ਕੁਝ ਨਹੀਂ ਪ੍ਰਾਪਤ ਹੁੰਦਾ। ਜੇ ਗੁਰੂ ਦੀ ਬਖਸ਼ਿਸ਼ ਹੋ ਜਾਏ, ਜੇ ਬੰਦਾ ਨਿਸ਼ਕਾਮ ਕਰਮੀ ਹੋ ਜਾਏ। ਗੁਰੂ ਅਮਰਦਾਸ ਮਹਾਰਾਜ ਨੇ ਬਾਰਾਂ ਸਾਲ ਨਿਸ਼ਕਾਮ ਸੇਵਾ ਕੀਤੀ ਹੈ। ਹੁਣ ਕਈ ਕਹਿਣਗੇ ਇਹ ਤਾਂ ਬੜੇ ਨਿਸ਼ਕਾਮ ਨੇ, ਕੋਈ ਸੇਵਾ ਨਹੀਂ ਕਰਦੇ। ਜਿਵੇਂ ਕੋਈ ਰਾਗੀ ਸੀ, ਉਹ ਕਲਕੱਤੇ ਆਇਆ kirtan ਕਰਨ, ਉੱਥੋਂ ਹੀ ਸੰਗਤ ਨੇ ਫੋਨ ਕੀਤਾ, ਭਾਈ ਸਾਹਿਬ ਭੇਟਾ। ਕਹਿੰਦੇ ਭੇਟਾ ਸਾਡੀ ਕੋਈ ਨਹੀਂ। ਕਹਿੰਦੇ ਜੀ ਫੇਰ? ਕਹਿੰਦੇ ਬਸ ਜਹਾਜ਼ ਦੀਆਂ ਚਾਰ ਟਿਕਟਾਂ ਭੇਜ ਦਿਓ, ਦਿੱਲੀ ਤੋਂ ਕਲਕੱਤੇ ਤੱਕ ਦੀਆਂ ਆਉਣ ਜਾਣ ਦੀਆਂ ਚਾਰ ਟਿਕਟਾਂ ਜਹਾਜ਼ ਦੀਆਂ, ਅੱਛੇ ਹੋਟਲ 'ਚ ਕਿਸੇ ਠਹਿਰਾਓ ਕਰਾ ਦਿਓ ਸਾਡਾ। ਉਹ ਤਾਂ ਲੱਗ ਗਿਆ ਥੁੱਕ ਪੰਜਾਹ ਹਜ਼ਾਰ ਨੂੰ ਉਹਨਾਂ ਨੂੰ। ਉਹ ਝਾਕਣ ਵਾਲਾ ਦਾਲਾ ਚੰਗੇ ਨਿਸ਼ਕਾਮ ਰਾਗੀ ਆਏ ਨੇ, ਇਹਦੇ ਨਾਲ ਤਾਂ ਕਹਿੰਦੇ ਸਾਨੂੰ ਦੂਜੇ ਹੀ ਚੰਗੇ ਸੀ, ਟ੍ਰੇਨ ਤੇ ਆਉਣਾ ਸੀ, ਉਹਨਾਂ ਨੇ ਕੋਈ ਖਰਚਾ ਵੀ ਨਹੀਂ ਸੀ ਹੋਣਾ। ਕਿਤੇ ਇਹੋ ਜਿਹਾ ਨਿਸ਼ਕਾਮ ਨਾ ਨਾ ਬਣ ਜਾਏ ਕਿ ਸਾਰੇ ਪੈਸੇ ਹੀ ਖਾ ਜਾਏ। ਸਤਿਗੁਰੂ ਮਹਾਰਾਜ ਕਹਿੰਦੇ ਐਸਾ ਨਿਸ਼ਕਾਮ ਕਰਮ ਤੁਹਾਨੂੰ ਮੈਂ ਦੂਸਰੇ ਸਰੂਪ ਵਿੱਚ ਕਰਕੇ ਦਿਖਾਇਆ, ਤੀਜੇ ਸਰੂਪ ਵਿੱਚ ਕਰਕੇ ਦਿਖਾਇਆ, ਤੇ ਕੋਈ ਇੱਛਾ ਹੀ ਨਹੀਂ ਕੀਤੀ ਹੈ, ਮਨ ਦੇ ਅੰਦਰ ਕੋਈ ਇੱਛਾ ਰੱਖੀ ਨਹੀਂ। ਨਿਸ਼ਕਾਮ ਕਰਮ ਕਰਨ ਦੇ ਨਾਲ ਹੀ ਬਖਸ਼ਿਸ਼ ਹੁੰਦੀ ਹੈ।